ਆਖਰ ਅਸੀਂ naam simran ਕਰਨਾ ਹੀ ਕਿਉਂ ਹੈ? naam simran ਵਾਸਤੇ ਸਭ ਤੋਂ ਵਧੀਆ ਗੱਲਾਂ। ਨਾਮ ਜਪਣ ਦਾ ਜੋ ਅਸਲ ਮੰਤਵ ਹੈ ਉਹ ਕੁਝ ਹੋਰ ਹੈ, ਪਰ ਅਸੀਂ ਸੰਸਾਰ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਇਸ ਦਾ ਇਸਤੇਮਾਲ ਕਰ ਲੈਂਦੇ ਹਾਂ। ਅਸਲ ਦੇ ਵਿੱਚ ਜੋ naam simran ਹੈ ਉਹ ਮਨ ਦੀ ਸ਼ਾਂਤੀ, ਆਤਮਿਕ ਖੁਸ਼ਹਾਲੀ ਅਤੇ ਪਰਮਾਤਮਾ ਦੇ ਨਾਲ ਜੁੜਨ ਦਾ ਸਭ ਤੋਂ ਸੌਖਾ ਤੇ ਪ੍ਰਭਾਵਸ਼ਾਲੀ ਤਰੀਕਾ ਹੈ। ਹੁਣ ਇਹਨਾਂ ਤਿੰਨ ਮਿੰਟਾਂ ਦੇ ਵਿੱਚ ਜਾਣੋ ਕਿ naam simran ਕਿਉਂ ਕਰਨਾ ਚਾਹੀਦਾ ਹੈ। ਆਪਾਂ ਪਹਿਲੇ ਨੰਬਰ ਤੇ ਗੱਲ ਕਰੀਏ ਕਿ ਮਨ ਦੀ ਸ਼ਾਂਤੀ ਮਿਲਦੀ ਹੈ। ਸਾਰਾ ਹੀ ਸੰਸਾਰ ਮਨ ਦੀ ਸ਼ਾਂਤੀ ਵਾਸਤੇ ਸੰਸਾਰ ਦੇ ਵਿੱਚ ਪਤਾ ਨਹੀਂ ਕੀ ਕੁਝ ਕਰੀ ਜਾਂਦਾ। ਹੁਣ ਨਾਮ ਜਪਣ ਦੇ ਨਾਲ ਦੇਖੋ ਹੁੰਦਾ ਕੀ ਹੈ। ਨਾਮ ਜਪਣ ਨਾਲ ਮਨ ਦੇ ਜੋ ਵਿਚਾਰ ਨੇ ਉਹ ਸ਼ਾਂਤ ਹੁੰਦੇ ਨੇ। ਜਦੋਂ ਤੁਸੀਂ ਸਤਿਨਾਮ, ਵਾਹਿਗੁਰੂ ਜਾਂ ਰਾਮ ਜਪਦੇ ਹੋ ਤਾਂ ਇਹ ਮਨ ਦੀ ਜੋ ਨਕਾਰਾਤਮਕਤਾ ਆ ਉਸ ਨੂੰ ਦੂਰ ਰੱਖਣ ਦੇ ਵਿੱਚ ਮਦਦ ਕਰਦਾ ਹੈ। ਨਤੀਜਾ ਮਨ ਨਿਰਮਲ ਰਹਿਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਦੋ ਤੇ ਵਿਚਾਰ ਕਰੀਏ, ਪਾਪਾਂ ਦਾ ਨਾਸ਼ ਹੁੰਦਾ ਹੈ। ਆਪਾਂ ਸਾਰੇ ਹੀ ਜੀਵ ਕੀ ਕਰਦੇ ਹਾਂ ਕਿ ਪਾਪਾਂ ਦਾ ਨਾਸ਼ ਕਰਨ ਵਾਸਤੇ ਧਾਰਮਿਕ ਜੋ ਸਥਾਨ ਨੇ ਉਹਨਾਂ ਦੀ ਯਾਤਰਾ ਕਰਦੇ ਹਾਂ, ਇਸ਼ਨਾਨ ਕਰਦੇ ਹਾਂ, ਤਰ੍ਹਾਂ ਤਰ੍ਹਾਂ ਦੇ ਆਪਾਂ ਪੁੰਨ ਦਾਨ ਕਰਦੇ ਹਾਂ। ਪਰ ਬਾਣੀ ਦੇ ਵਿੱਚ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਪਿੱਛੇ ਛੱਡ ਕੇ ਮਹਾਰਾਜ ਕੀ ਸਮਝਾਉਂਦੇ ਨੇ ਕਿ ਭਾਈ ਤੁਸੀਂ ਨਾਮ ਜਪੋ, ਸਾਰੇ ਹੀ ਦੁੱਖ ਤੁਹਾਡੇ ਦੂਰ ਹੋ ਜਾਣਗੇ। naam simran ਨਾਲ ਪਾਪਾਂ ਦਾ ਅਸਰ ਘਟ ਜਾਂਦਾ ਹੈ ਤੇ ਮਨ ਸਾਡਾ ਸਾਫ਼ ਰਹਿਣਾ ਸ਼ੁਰੂ ਹੁੰਦਾ ਹੈ। ਨੰਬਰ ਤਿੰਨ, ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਦਾ ਹੈ। ਪਰਮਾਤਮਾ ਦੀ ਪ੍ਰਾਪਤੀ ਵਾਸਤੇ ਕਈ ਜੀਵ ਘਰ ਪਰਿਵਾਰ ਛੱਡ ਦਿੰਦੇ ਨੇ, ਜੰਗਲਾਂ ਦੇ ਵਿੱਚ ਤੁਰ ਪੈਂਦੇ ਨੇ, ਸੰਸਾਰ ਨੂੰ ਛੱਡ ਕੇ ਉਹ ਤਿਆਗੀ ਬਣ ਜਾਂਦੇ ਨੇ। ਨਾਮ ਹੀ ਉਹ ਸੱਚੀ ਦੌਲਤ ਹੈ ਜੋ ਮੌਤ ਤੋਂ ਬਾਅਦ ਵੀ ਸਾਥ ਦਿੰਦੀ ਹੈ। ਮਹਾਰਾਜ ਕੀ ਕਹਿੰਦੇ ਨੇ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਜਿਨ੍ਹਾਂ ਨੇ ਨਾਮ ਧਿਆਇਆ, ਪਰਮਾਤਮਾ ਦੇ ਮੁਖ ਦੀ ਆਵਾਜ਼ ਨੂੰ ਫੜ ਲਿਆ, ਪਹਿਚਾਣ ਕਰ ਲਈ, ਉਹਨਾਂ ਦੇ ਜੋ ਮੁਖ ਨੇ ਉਹ ਉਜਵਲ ਹੁੰਦੇ ਨੇ ਤੇ ਉਹ ਦੂਸਰਿਆਂ ਨੂੰ ਵੀ ਮੁਕਤ ਕਰਵਾਉਂਦੇ ਨੇ। ਚੌਥੇ ਨੰਬਰ ਤੇ ਵਿਚਾਰ ਕਰੀਏ, ਹਰ ਮੁਸੀਬਤ ਦੇ ਵਿੱਚ ਸਹਾਰਾ ਬਣਦਾ। ਮੁਸੀਬਤ ਆਉਣ ਤੇ ਆਪਾਂ ਕਿਸੇ ਨਾ ਕਿਸੇ ਦੀ ਭਾਲ ਕਰਦੇ ਹਾਂ, ਪਰ ਜਿਸ ਜੀਵ ਦੇ ਅੰਦਰ ਨਾਮ ਚੱਲਦਾ ਹੈ, ਮੁਸੀਬਤ ਆਵੇਗੀ ਜ਼ਰੂਰ, ਪਰ ਕੋਈ ਨਾ ਕੋਈ ਸਾਥ ਦੇਣ ਵੀ ਜ਼ਰੂਰ ਆਵੇਗਾ। naam simran ਤੁਹਾਨੂੰ ਹਰ ਪ੍ਰਕਾਰ ਦੀ ਤੰਗੀ ਦੇ ਵਿੱਚ ਸਹਾਰਾ ਦਿੰਦਾ ਹੈ। ਜਦੋਂ ਆਪਾਂ ਨਾਮ ਦੇ ਨਾਲ ਜੁੜ ਜਾਂਦੇ ਹਾਂ ਤਾਂ ਕੋਈ ਵੀ ਡਰ, ਚਿੰਤਾ, ਫਿਕਰ ਸਾਨੂੰ ਸਤਾ ਨਹੀਂ ਸਕਦੀ। ਪੰਜਵੇਂ ਨੰਬਰ ਤੇ ਵਿਚਾਰ ਕਰੀਏ, ਸੱਚੇ ਸੁੱਖ ਦੀ ਪ੍ਰਾਪਤੀ।
naam simran ਦੇ ਨਾਲ ਮਿਲਣ ਵਾਲਾ ਸੁੱਖ ਕਿਸੇ ਵੀ ਭੌਤਿਕ ਵਸਤੂ ਨਾਲੋਂ ਵੱਧ ਸਥਾਈ ਹੁੰਦਾ ਹੈ। ਇਹ ਅੰਦਰੂਨੀ ਖੁਸ਼ੀ ਦਾ ਇੱਕ ਸੋਮਾ ਆ। ਇਸ ਵਾਸਤੇ naam simran ਕਰੋ, ਮਨ ਨੂੰ ਸ਼ਾਂਤ ਕਰੋ, ਆਤਮਿਕ ਤਰੱਕੀ ਕਰੋ ਅਤੇ ਪਰਮਾਤਮਾ ਦੇ ਨੇੜੇ ਹੋਵੋ। ਇਹੀ ਸਾਡੇ ਜੀਵਨ ਦਾ ਅਸਲੀ ਉਪਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।